ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ, ਬੇਗੈਰਤ ਲੋਕ। ਮੇਰਾ ਮਿੱਤਰ ਆਇਆ ਇੰਗਲੈਂਡ ਤੋਂ, ਤਕਰੀਬਨ ਛੇ ਸੱਤ ਸਾਲ ਉਸ ਦੀ ਕਿਸੇ ਨੇ ਭਲੇ ਸੱਜਣ ਨੇ ਇੰਗਲੈਂਡ ਭੇਜਣ 'ਚ ਮਦਦ ਕਰਤੀ ਸੀ। ਬਹੁਤ ਪੜ੍ਹਿਆ ਲਿਖਿਆ ਸੀ। ਨੌਕਰੀ ਨਾ ਮਿਲਣ ਕਰਕੇ ਮਜ਼ਦੂਰੀ ਕਰਦਾ ਸੀ। ਕਿਸੇ ਭਲੇ ਇਨਸਾਨ ਦੇ ਮਜ਼ਦੂਰੀ ਕਰ ਰਿਹਾ ਸੀ। ਉਸ ਭਲੇ ਇਨਸਾਨ ਦਾ ਪਰਿਵਾਰ ਇੰਗਲੈਂਡ 'ਚ ਸੈੱਟ ਸੀ। ਉਹਨਾਂ ਦੀ ਕੁੜੀ ਇੰਗਲੈਂਡ ਗਈ ਹੋਈ ਸੀ। ਉਸਨੇ ਉਸਨੇ ਕਾਲੇ ਨਾਲ ਵਿਆਹ ਕਰਵਾ ਕੇ ਉਸ ਨਾਲ ਇੰਗਲੈਂਡ ਦੀ ਸਿਟੀਜ਼ਮ ਸਿਟੀਜ਼ਨਸ਼ਿਪ ਲਈ ਸੀ। ਹੁਣ ਸਾਰਾ ਪਰਿਵਾਰ ਇੰਗਲੈਂਡ ਵਿੱਚ ਸੈੱਟ ਹੈ। ਉਹ ਤਾਂ ਪੰਜਾਬ 'ਚ ਹੀ ਚੰਗੇ ਰਸੂਖਦਾਰ ਜਾਇਦਾਦ ਜ਼ਮੀਨ ਦੇ ਮਾਲਕ ਸਨ, ਪਰ ਸਬਰ ਨਹੀਂ ਸੀ। ਇੰਗਲੈਂਡ ਦੀ ਟੌਹਰ ਖੁੱਲ੍ਹ ਨੇ ਬੱਚੇ ਬਰਬਾਦ ਕਰ ਦਿੱਤੇ। ਚਲੋ ਅੱਗੇ ਚੱਲਦੇ ਹਾਂ। ਉਂਝ ਭਲੇ ਬੰਦੇ ਨੇ ਅਮਰਵੀਰ ਦੀ ਕਾਬਲੀਅਤ ਤੇ ਪੰਜਾਬ ਪੜ੍ਹਾਈ ਦੇਖ ਇੰਗਲੈਂਡ ਜਾਣ 'ਚ ਮਦਦ ਕਰੀ। ਅਮਰਵੀਰ ਆਮ ਗਰੀਬ ਘਰ ਦਾ ਮੁੰਡਾ ਸੀ। ਸਰਕਾਰੀ ਨੌਕਰੀ ਲਈ ਰਿਸ਼ਵਤ ਜੋਗੇ ਪੈਸੇ ਨਹੀਂ ਸੀ। ਪਰਿਵਾਰ ਨੇ ਮਿਹਨਤ ਮਜ਼ਦੂਰੀ ਕਰਕੇ ਪੜ੍ਹਾਇਆ, ਪਰ ਹਾਲਾਤ ਬਹੁਤ ਮਾੜੇ ਸੀ। ਆਪਣਾ ਕਾਰੋਬਾਰ ਕਰਨ ਜੋਗੇ ਵੀ ਪੈਸੇ ਨਹੀਂ ਸੀ ਕੋਲ, ਨਾ ਰਜਿਸਟਰੀ ਵਾਲਾ ਮਕਾਨ ਕਰਜ਼ ਤੇ ਲੈ ਸਕੇ। ਉਸ ਨੂੰ ਗਹਿਣੇ ਧਰ ਜਦੋਂ ਕੁਝ ਕੋਲ ਨਹੀਂ ਸੀ, ਗਰੰਟੀ ਵੀ ਨਹੀਂ ਸੀ ਪਾਉਂਦਾ, ਤਾਂ ਮਜ਼ਦੂਰੀ ਕਰਨ ਲੱਗ ਪਿਆ। ਪੱਚੀ ਸਾਲ ਦੀ ਉਮਰ, ਕੇਸ ਰੱਖੇ ਸੀ, ਦਾੜ੍ਹੀ ਕਟਾ ਰਿਹਾ ਸੀ। ਅਮਰਵੀਰ ਜਾਣੀ ਵੀਰਾ ਉਸ ਭਲੇ ਬੰਦੇ ਦੀ ਮਦਦ ਨਾਲ ਇੰਗਲੈਂਡ ਚਲੇ ਗਿਆ। ਵੀਰੇ ਨੇ ਸੱਤ ਸਾਲ ਇੰਗਲੈਂਡ 'ਚ ਪੰਜਾਬ ਲਾ ਕੇ ਪੰਜਾਬ 'ਚ ਆ ਗਿਆ। ਪੀ ਆਰ ਹੁੰਦੀ ਸਾਰ ਵਧੀਆ ਮਿਹਨਤ ਕੀਤੀ, ਦਿਨ ਰਾਤ ਚੰਗੇ ਪੈਸੇ ਬਣਾ ਹੁਣ ਪੰਜਾਬ 'ਚ ਰਹਿਣਾ ਚਾਹੁੰਦਾ ਹੈ, ਪਰ ਇੰਗਲੈਂਡ ਕਦੇ ਵੀ ਜਾ ਸਕਦਾ ਸੀ। ਵਿਆਹ ਵੀ ਹੁਣੇ ਹੀ ਕਰਵਾਉਣਾ ਉਸਨੇ। ਵੀਰੇ ਨੂੰ ਉੱਧਰ ਵੀ ਕੁੜੀਆਂ ਮਿਲਦੀਆਂ ਸੀ, ਪਰ ਵਿਆਹ ਲਈ ਉਹ ਹੋਰ ਜਾਤਾਂ ਦੇ ਰਿਸ਼ਤੇ ਪੰਜਾਬ 'ਚ ਵੀ ਆ ਰਹੇ ਸੀ। ਬਾਹਰ ਜਾਣ ਦੀਆਂ ਚਾਹਵਾਨ ਕੁੜੀਆਂ ਵੀ ਤੇ, ਪਰ ਵੀਰੇ ਨੇ ਨਾਂਹ ਕੀਤੀ। ਅਮੀਰ ਘਰਾਂ ਦੀਆਂ ਕੁੜੀਆਂ ਪੀ ਆਰ ਕਰਕੇ ਰਾਜੀ ਵੀ ਸੀ ਵਿਆਹ ਲਈ, ਪਰ ਜਾਣਾ ਇੰਗਲੈਂਡ ਸੀ। ਵੀਰਾ ਨਹੀਂ ਮੰਨਿਆ। ਵੀਰੇ ਨੂੰ ਆਮ ਘਰ ਦੀ ਪੜ੍ਹੀ ਲਿਖੀ ਕੁੜੀ ਆਪਣੇ ਭਾਈਚਾਰੇ ਦੀ ਪਸੰਦ ਆ ਗਈ ਸੀ। ਸਾਦਾ ਵਿਆਹ ਕਰਨਾ, ਪਾਰਟੀ ਮਿੱਤਰਾਂ ਨੂੰ ਘਰੇ ਕਰੂ। ਮੈਂ ਤੇ ਵੀਰਾ ਪੈਗ ਲਾ ਰਹੇ ਸੀ ਵੀਰੇ ਦੀ ਕੋਠੀ ਪਾਰਕ 'ਚ। ਮੈਂ ਵੀਰੇ ਨੂੰ ਕਿਹਾ, ਅਮੀਰ ਘਰਾਂ ਦੇ ਰਿਸ਼ਤੇ ਆਏ, ਤੂੰ ਰਮਦਾਸੀਆ ਸਿੱਖ ਕੌਮ ਚੋਂ, ਤੈਨੂੰ ਵੱਡੀ ਜਾਤ ਕਹਾਉਣ ਵਾਲੇ ਰਿਸ਼ਤੇ ਆ ਰਹੇ ਸੀ, ਕਿਉਂ ਨਹੀਂ ਮੰਨਿਆ? ਇੰਗਲੈਂਡ 'ਚ ਪੱਕੀਆਂ ਕੁੜੀਆਂ ਵਿਆਹ ਕਰਾਉਣ ਨੂੰ ਫਿਰਦੀਆਂ ਸੀ, ਤੂੰ ਕਿਉਂ ਨਹੀਂ ਮੰਨਿਆ? ਅਖੀਰ ਬਾਰ-ਬਾਰ ਪੁੱਛਣ ਤੇ ਵੀਰਾ ਬੋਲਿਆ। ਦੋ ਪੈਗ ਲੱਗੇ ਸੀ, ਸਰੂਰ ਬਣਨ ਲੱਗਿਆ ਸੀ। ਵੀਰਾ ਵੀ ਘੱਟ ਬੋਲਦਾ ਸੀ। ਵੀਰੇ ਨੇ ਕਹਿਣਾ ਸ਼ੁਰੂ ਕੀਤਾ, ਲੈ ਸੁਣ ਪ੍ਰੀਤ ਬਾਈ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਜਿਸ ਦੇਸ ਦਾ ਖਾਧਾ, ਉਸ ਦੀ ਕਿਰਪਾ ਨਾਲ ਅੱਜ ਹਾਲਾਤ ਵਧੀਆ ਨੇ। ਚਾਰ ਪੈਸੇ ਕੋਲ ਵੀ ਨੇ, ਥਾਂ ਮਕਾਨ ਵਧੀਆ ਬਣ ਗਿਆ, ਉਹਨਾਂ ਨੂੰ ਭੰਡਣਾ ਵੀ ਗਲਤ ਹੈ। ਤੂੰ ਹਟ ਨਹੀਂ ਰਿਹਾ ਸਵਾਲ ਕਰਨ ਤੋਂ, ਤੈਨੂੰ ਲੱਗਦੈ ਮੈਂ ਅਹੰਕਾਰੀ ਬਣ ਗਿਆਂ, ਔਕਾਤ ਭੁੱਲ ਗਿਆਂ, ਦਿਨ ਭੁੱਲ ਗਿਆ। ਪਹਿਲੇ ਲੋਕ ਗੱਲਾਂ ਕਰਦੇ ਨੇ ਪਿੰਡ ਦੇ, ਪਰ ਸੱਚ ਸੁਣੀਂ। ਮੈਂ ਇੰਗਲੈਂਡ ਗਿਆ, ਦਸ ਦਿਨ ਸਰਦਾਰਾਂ ਦੇ ਘਰ ਰਿਹਾ। ਵਧੀਆ ਸੇਵਾ ਹੋਈ, ਜਿੰਨਾ ਉਹ ਕਰ ਸਕਦੇ ਸੀ। ਪਰ ਅਸੀਂ ਕਦੇ ਅੱਠ ਜੀਅ ਸ਼ੁੱਕਰਵਾਰ ਤੋਂ ਛੁੱਟ ਦਸ ਮਿੰਟ ਇਕੱਠੇ ਨਹੀਂ ਸੀ ਹੋਏ। ਕੋਈ ਰਾਤ ਨੂੰ, ਦਿਨ ਦੀ ਡਿਊਟੀ ਤੇ ਭੱਜਾ ਦੌੜੀ ਲੱਗੀ ਹੋਈ ਰਹਿੰਦੀ। ਕਿਸੇ ਤੱਕ ਕੋਈ ਮਤਲਬ ਨਹੀਂ ਸੀ। ਕੰਮ ਨੇ ਕੰਮ ਬਿਜ਼ੀ ਬਸ ਸਾਰੇ ਕੀਤੇ ਹੋਏ ਸੀ। ਸਭ ਦੇ ਆਪੋ ਆਪਣੇ ਰਸਤੇ। ਚੱਲੋ ਮੇਰੀ ਵਧੀਆ ਜਗ੍ਹਾ ਨੌਕਰੀ ਲੱਗ ਗਈ। ਅਕਾਊਂਟ ਦੀ ਸੈਲਰੀ ਵਧੀਆ ਸੀ, ਤਾਂ ਹੀ ਪੰਜਾਬ 'ਚ ਖਰਚ ਕਰ ਇੱਧਰ ਤਿੰਨ ਲੱਖ ਤੋਂ ਉੱਪਰ ਮਹੀਨਾ ਭੇਜੀ ਗਿਆ। ਪਰ ਮੈਂ ਜਿਸ ਮਕਾਨ 'ਚ ਰਹਿੰਦਾ ਸੀ, ਗੁਆਂਢ 'ਚ ਇੱਕ ਬਜ਼ੁਰਗ ਵਕੀਲ ਰਿਟਾਇਰ ਰਹਿੰਦਾ ਸੀ। ਉਸ ਬੱਚੇ ਉਸਦੇ ਬੱਚੇ ਦੂਰ ਰਹਿੰਦੇ ਸੀ, ਕਦੇ ਕਦਾਈਂ ਮਿਲਣ ਆਉਂਦੇ। ਪਰ ਮੈਂ ਜਦੋਂ ਘਰੋਂ ਕੰਮ ਤੇ ਨਿਕਲਦਾ, ਉਹ ਅੰਗਰੇਜ਼ ਬਜ਼ੁਰਗ ਮੈਨੂੰ ਦੇਖ ਭੈੜੀਆਂ ਗਾਲ੍ਹਾਂ ਕੱਢਦਾ, ਜਿਵੇਂ bloody fool, idiot, Indian black doggy, ਭਾਵ ਪੰਜਾਬ 'ਚ ਸੁਣ ਹਰਾਮੀ, ਬੇਈਮਾਨ, ਗੱਦਾਰ, ਧੋਖੇਬਾਜ਼, ਝੂਠੇ, ਫਰੇਬੀ, ਮਤਲਬ ਪ੍ਰਸਤ, ਬੇਸ਼ਰਮ, ਬੇਗੈਰਤ, ਸਿਸ ਫੁੱਕ, ਕੁੜੀ ਫੁੱਕ ਘਰ, ਪਰ ਮਾਂ ਦੀ ਗਾਲ੍ਹ ਨਹੀਂ ਕੱਢੀ ਕਦੇ। ਬਲੱਡੀ ਇਡੀਅਟ ਆਮ ਗਾਲ੍ਹ ਸੀ। ਮੈਂ ਬੋਲਿਆ, ਤੂੰ ਇੱਕ ਨੰਬਰ ਸੀ, ਡਰਿਆ ਕਿਉਂ ਉਸ ਤੋਂ? ਪੁਲਿਸ ਬਹੁਤ ਇਮਾਨਦਾਰ ਹੈ, ਉਹਨਾਂ ਦੀ ਮਦਦ ਲੈਂਦਾ। ਜਾਂ ਤੈਨੂੰ ਸਮਝ ਨਹੀਂ ਆਈ? ਅਮਰਵੀਰ ਨੇ ਸ਼ੁਰੂ ਕੀਤਾ। ਨਹੀਂ ਮਿੱਤਰ, ਸਭ ਸਮਝ ਆਉਂਦੀ ਸੀ। ਗੁੱਸਾ ਵੀ ਬਹੁਤ ਆਉਂਦਾ, ਪਰ ਮੈਂ ਆਪਣੇ ਕੰਮ ਤੱਕ ਮਤਲਬ ਰੱਖਿਆ। ਮੈਂ ਸੋਚਦਾ ਸੀ, ਮੌਂਟੀ ਜਾਣ ਤੇ ਤੂੰ ਆਪਣੇ ਘਰ ਜਾਂ ਵੱਲ ਨਜ਼ਰ ਜਦੋਂ ਹੱਲ ਗਿਆ, ਨਿਕਲ ਜਾਊ ਇੱਥੋਂ। ਚੰਗੀ ਨੌਕਰੀ, ਪਰ ਤਕਰੀਬਨ ਹਰ ਅੰਗਰੇਜ਼ ਦੀ ਨਜ਼ਰ ਖਾਸ ਕਰ ਭਾਰਤੀ, ਬੰਗਲਾਦੇਸ਼, ਪਾਕਿਸਤਾਨ ਪ੍ਰਤੀ ਬਹੁਤ ਘਟੀਆ, ਬਹੁਤ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੁੰਦੀ। ਬਹੁਤ ਪੁਲਿਸ ਦੀ ਮਦਦ ਲੈਂਦੇ ਨੇ, ਆਪ ਲੜਦੇ ਨੇ, ਜ਼ਿਆਦਾਤਰ ਸਰਕਾਰਾਂ ਤੋਂ ਚੋਰੀ ਰਹਿੰਦੇ ਨੇ, ਪਰ ਇੰਗਲੈਂਡ ਦੀ ਸਰਕਾਰ, ਪੁਲਿਸ ਕੁਝ ਨਹੀਂ ਕਰ ਸਕਦੀ। ਆਪਣੇ ਲੋਕਾਂ ਖਿਲਾਫ ਮੈਂ ਸੀਰੀਅਸ ਨਹੀਂ ਲਿਆ, ਕੰਮ 'ਚ ਧਿਆਨ ਰੱਖਿਆ। ਪਰ ਇੱਕ ਇਸੇ ਤਰ੍ਹਾਂ ਦੋ ਸਾਲ ਬੀਤ ਗਏ। ਹਰ ਰੋਜ਼ ਨਵੀਂ ਗਾਲ੍ਹ ਸੁਣਦਾ। ਸੈਂਟਾ ਕਲਾਜ਼ ਦੇ ਦਿਨ ਆ ਗਏ। ਹਫ਼ਤੇ ਦੀਆਂ ਛੁੱਟੀਆਂ ਸਨ। ਕੋਈ ਕੰਮ ਨਹੀਂ ਸੀ ਕਰ ਸਕਦਾ ਐਮਰਜੈਂਸੀਆਂ ਐਮਰਜੈਂਸੀ ਵਾਲਿਆਂ ਤੋਂ ਬਿਨਾਂ। ਮੈਂ ਵਾਹਿਗੁਰੂ ਤੇ ਆਸ ਰੱਖੀ ਸੀ, ਆਪੇ ਅਕਲ ਦੇਵੇਗਾ। ਇਸ ਨੂੰ ਉਹੀ ਹੋਇਆ।
ਪਰ ਉਸ ਦੀਆਂ ਗਾਲ੍ਹਾਂ ਭਾਰਤੀਆਂ ਲਈ, ਖਾਸ ਕਰ ਪੰਜਾਬੀ ਲੋਕਾਂ ਲਈ ਸਹੀ ਸੀ, ਸੱਚੀਆਂ ਸੀ। ਮੈਂ ਕਿਹਾ, ਕਿਵੇਂ? ਇੱਕ-ਇੱਕ ਪੈੱਗ ਲਾਇਆ। ਹੋਰ ਸੁਣ ਫਿਰ। ਉਹ ਅੰਗਰੇਜ਼ ਯਿਸੂ ਮਸੀਹ ਦੀ ਯਾਦ ਦੇ ਦਿਨਾਂ 'ਚ, ਸੈਂਟਾ ਕਲਾਜ਼ ਦੇ ਦਿਨਾਂ 'ਚ ਮੇਰੇ ਲਈ ਗਿਫਟ ਲੈ ਕੇ ਆਇਆ। ਮੈਂ ਹੈਰਾਨ ਸੀ, ਇਹ ਕੀ? ਵਾਹਿਗੁਰੂ ਨੇ ਸੁਣ ਲਈ। ਉਸ ਨੇ ਮੈਨੂੰ ਵਿਸ਼ ਕੀਤਾ, ਮੈਂ ਵੀ ਧੰਨਵਾਦੀ ਹੋਇਆ। ਮੈਂ ਡਰਿੰਕ ਲਈ ਪੁੱਛਿਆ ਉਸ ਨੂੰ, ਉਹ ਕਹਿੰਦਾ ਸ਼ਾਪਿੰਗ ਸ਼ੈਪਿੰਗ ਲਵੇਂਗਾ ਲਵਾਂਗਾ। ਮੈਂ ਦੋ ਗਲਾਸਾਂ 'ਚ ਪਾਈ, ਸਿਪ-ਸਿਪ ਲਾਈ। ਉਹ ਅੰਗਰੇਜ਼ ਪੌਲ ਡਿਸੂਜ਼ਾ ਬੋਲਿਆ ਹੱਸਦਾ, ਏ ਸਨ ਸੌਰੀ, ਮੈਂ ਤੇਰੇ ਤੋਂ ਪਹਿਲਾਂ ਇੱਥੇ ਇੰਡੀਅਨ, ਖਾਸ ਕਰ ਪੰਜਾਬੀ ਸਰਦਾਰਾਂ ਨੂੰ ਗਾਲ੍ਹਾਂ ਕੱਢਣ ਕੱਢ ਰਹਿਣ ਨਹੀਂ ਦਿੱਤਾ। ਜੁਰਮਾਨਾ ਵੀ ਕਰਵਾਇਆ ਪੁਲਿਸ ਤੋਂ, ਪਰ ਨਹੀਂ ਹਟਿਆ ਗਾਲ੍ਹਾਂ ਕੱਢਣੋਂ। ਲੜਾਈ ਵੀ ਹੋਈ, ਪਰ ਤੂੰ ਬਹੁਤ ਸਲੀਕੇ ਨਾਲ ਮੇਰੀ ਭੱਦੀ ਭਾਸ਼ਾ ਵਰਤਾਓ ਝੱਲੀ ਗਿਆ। ਕਿਉਂ ਤੇਰੇ 'ਚ ਐਨਾ ਰਹਿਮ ਰਮਨਾਈ? ਇੱਕ ਇੱਕ ਪੈੱਗ ਖਤਮ ਹੋ ਗਿਆ ਸੀ। ਦੂਜਾ ਪਾ ਲਿਆ। ਸਰੂਰ ਬਣਨ ਲੱਗਿਆ। ਅਸੀਂ ਵੀ ਚੌਥਾ ਪੈੱਗ ਪਾਇਆ ਸੀ। ਮੈਂ ਪੌਲ ਨੂੰ ਕਿਹਾ, ਪੌਲ ਅੰਕਲ, ਤੂੰ ਆਪਣੇ ਪਰਿਵਾਰ ਦੇ ਮਾੜੇ ਹਾਲਾਤ ਦੱਸੇ, ਕਿਸ ਦੇ ਸਹਾਰੇ ਆਇਆ ਇੰਗਲੈਂਡ, ਕਿਉਂ ਆਇਆ? ਤੁਹਾਡੀ ਹਰ ਗਾਲ੍ਹ ਸਮਝ ਆਉਂਦੀ ਸੀ, ਪਰ ਤੁਸੀਂ ਇੰਨੀ ਨਫ਼ਰਤ ਕਿਉਂ ਕਰਦੇ ਹੋ ਪ੍ਰਵਾਸੀਆਂ ਨਾਲ? ਪੌਲ ਨੇ ਘੁੱਟ ਭਰਿਆ ਤੇ ਬੋਲਿਆ, ਜਦੋਂ ਇੰਗਲੈਂਡ ਨੇ ਤੁਹਾਡੇ ਦੇਸ਼ 'ਤੇ ਰਾਜ ਕੀਤਾ, ਅਖੀਰ 'ਚ ਜਾਂ ਆਜ਼ਾਦੀ ਦੇ ਨੇੜੇ, ਮੇਰਾ ਪਿਓ ਗੋਲਡ ਡਿਸੂਜ਼ਾ ਇੰਡੀਆ ਇੰਡੀਆ ਗਿਆ ਸੀ। ਫੌਜੀ ਅਫਸਰ ਨੇ ਫੌਜੀ ਅਫਸਰ ਦੇ ਤੌਰ 'ਤੇ ਉਸਨੇ ਭਾਰਤ ਦੇ ਹਰ ਕੋਨੇ 'ਚ ਡਿਊਟੀ ਨਿਭਾਈ। ਜਾਤਾਂ ਦੇ ਭੇਦਭਾਵ, ਗਰੀਬ 'ਤੇ ਜ਼ੁਲਮ ਉੱਥੇ ਦੇ ਅਮੀਰ ਲੋਕ, ਠਾਕੁਰ, ਬ੍ਰਾਹਮਣ, ਜ਼ਿਮੀਂਦਾਰ ਆਮ ਕਰਦੇ ਸੀ। ਯੂਪੀ ਬਿਹਾਰ ਵਰਗੀਆਂ ਸਟੇਟਾਂ 'ਚ। ਰਿਟਾਇਰ ਹੋਣ ਤੋਂ ਪਹਿਲਾਂ ਮੇਰੇ ਫਾਦਰ ਪੰਜਾਬ 'ਚ ਪੰਜ ਸਾਲ ਰਹੇ। ਅੰਮ੍ਰਿਤਸਰ। ਮੇਰੇ ਫਾਦਰ ਸਾਹਿਬ ਪੰਜਾਬ ਦੀ ਸਿੱਖ ਕੌਮ ਤੋਂ ਬਹੁਤ ਪ੍ਰਭਾਵਿਤ ਹੋਏ। ਜਲ੍ਹਿਆਂਵਾਲੇ ਬਾਗ ਦਾ ਕਾਂਡ 'ਤੇ ਦੁਖੀ ਸੀ। ਮਦਦ ਵੀ ਕੀਤੀ ਬਹੁਤ ਇੰਡੀਆ ਗਰੀਬ ਲੋਕਾਂ ਦੀ। ਕਾਨੂੰਨ ਵੀ ਬਣਾ ਗਏ ਬਣਾ ਗਏ ਉਹਨਾਂ ਦੇ ਭਲੇ ਲਈ, ਪਰ ਉਹ ਇਕੱਲੇ ਕੀ ਕਰ ਸਕਦੇ? ਫਾਦਰ ਸਾਹਿਬ ਪੰਜਾਬ ਦੇ ਸਿੱਖ ਕੌਮ ਤੋਂ ਬਹੁਤ ਪ੍ਰਭਾਵਿਤ ਹੋਏ। ਗੁਰੂ ਘਰ ਜਾਣ ਲੱਗੇ। ਜਿੰਨਾ ਸਮਝਦੇ ਅਸਰ ਕਰਦੇ। ਪੰਜਾਬ 'ਚ ਜਾਤ ਪਾਤ ਦਾ ਵਿਤਕਰਾ ਬਹੁਤ ਘੱਟ ਸੀ। ਗਰੀਬ ਵੀ ਅਣਖ ਨਾਲ ਰਹਿੰਦਾ ਸੀ, ਪਰ ਲੋਕ ਆਪਸੀ ਪਿਆਰ ਨਾਲ ਰਹਿੰਦੇ ਸੀ। ਇਮਾਨਦਾਰੀ ਸੱਚ 'ਤੇ ਚੱਲਦੇ, ਮਿਹਨਤ ਦੀ ਕਮਾਈ ਖਾਂਦੇ, ਕਿਸੇ ਦਾ ਹੱਕ ਨਹੀਂ ਸੀ ਮਾਰਦੇ, ਸਾਥ ਦਿੰਦੇ ਸੀ ਇੱਕ ਦੂਜੇ ਦਾ। ਕੁਝ ਬੇਈਮਾਨੀ ਲੋਕ ਵੀ ਸੀ, ਸਿੱਖੀ ਭੇਸ, ਕੌਮ ਨਾਲ ਗੱਦਾਰੀ ਕਰਨ ਵਾਲੇ। ਜਲ੍ਹਿਆਂਵਾਲਾ ਕਾਂਡ ਵੀ ਉਹਨਾਂ ਕਰਕੇ ਹੋਇਆ ਸੀ। ਸਰਕਾਰ ਨੂੰ ਧੋਖੇ 'ਚ ਰੱਖ ਜ਼ੁਲਮ ਕਰਵਾਇਆ। ਇਹ ਸਭ ਗੱਲਾਂ ਮੇਰੇ ਫਾਦਰ ਸਾਹਿਬ ਦੱਸਦੇ ਸੀ।
ਪੰਜਾਬ ਦੇ ਲੋਕਾਂ ਬਾਰੇ ਬਹੁਤ ਘੱਟ ਗਾਉਂਦੇ ਸੀ। ਆਜ਼ਾਦੀ ਮਿਲੀ ਪੰਜਾਬ ਲਈ, ਅੰਗਰੇਜ਼ ਸਰਕਾਰ ਖਾਸ ਕਰਨਾ ਚਾਹੁੰਦੀ ਸੀ ਅਲੱਗ ਦੇਸ਼, ਪਰ ਤੁਹਾਡੇ ਆਪਣੇ ਸਿੱਖੀ ਭੇਸ 'ਚ ਗੱਦਾਰ ਨਿਕਲੇ। ਪੈਸਿਆਂ ਦੇ ਲਾਲਚ 'ਚ ਨਹਿਰੂ ਗਾਂਧੀ ਦੇ ਪਿੱਛੇ ਲੱਗ ਪੰਜਾਬ ਹਿੰਦੁਸਤਾਨ ਦਾ ਹਿੱਸਾ ਬਣਾ ਦਿੱਤਾ। ਤਿੰਨ ਵਾਰ ਮੀਟਿੰਗ ਹੋਈ। ਅੰਗਰੇਜ਼ ਅਫਸਰਾਂ ਨੂੰ ਪਤਾ ਸੀ ਹਿੰਦੂ ਲੋਕ ਲੀਡਰ ਆਰ ਐਸ ਐਸ, ਆਰੀਆ ਸਮਾਜ ਦੇ ਲੋਕ ਸਿੱਖਾਂ ਨੂੰ ਨਫ਼ਰਤ ਕਰਦੇ ਸੀ। ਇਸ ਕਰਕੇ ਹਿੰਦੂ ਲੋਕਾਂ ਦੀ ਆਬਾਦੀ ਵੱਧ ਸੀ, ਤੁਹਾਡੀ ਘੱਟ ਸੀ। ਅੱਜ ਤੁਹਾਡੇ ਸਮਾਜ ਨਾਲ ਪੂਰਾ ਜ਼ੁਲਮ ਹੋ ਰਿਹਾ ਹੈ। ਸੰਤਾਲੀ ਦਾ ਵੰਡ ਸਮੇਂ ਜ਼ੁਲਮ ਤੁਹਾਡੇ ਤੇ, ਚੁਰਾਸੀ ਕਾਂਡ ਇਹ ਮੈਨ ਤੇ ਹੁਣ ਵੀ ਤੁਹਾਡੇ ਨਾਲ ਧੱਕਾ। ਤੁਹਾਡੀ ਕੌਮ ਦੇ ਨਕਲੀ ਸਿੱਖ ਸਿੱਖੀ ਭੇਸ 'ਚ ਗੱਦਾਰੀ ਕਰ ਜ਼ੁਲਮ ਕਮਾ ਰਹੇ ਨੇ। ਪੌਲ ਸਰੂਰ 'ਚ ਸੀ, ਖੁੱਲ੍ਹ ਚੁੱਕਿਆ ਸੀ। ਮੈਂ ਤੈਨੂੰ ਕੱਲੇ ਨੂੰ ਹਰਾਮੀ ਨਹੀਂ ਕਿਹਾ। ਹਰ ਗਾਲ ਤੁਹਾਡੇ ਹਰ ਉਸ ਬੰਦੇ ਲਈ ਹੈ ਜਿਹੜਾ ਸਾਡੇ ਮੁਲਕਾਂ 'ਚ ਗੁਲਾਮੀ ਕਰ ਰਿਹਾ ਹੈ। ਅੱਜ ਤੈਨੂੰ ਹਰ ਗਾਲ ਦਾ ਮਤਲਬ ਅਰਥ ਦੱਸਦਾਂ। ਕਿਉਂ ਕੱਢੀ? ਹਰਾਮੀ ਤੁਸੀਂ ਤਾਂ ਹੋ। ਅੰਗਰੇਜ਼ ਸਰਕਾਰ, ਬ੍ਰਿਟਿਸ਼ ਸਰਕਾਰ ਨੇ ਤੁਹਾਡੇ ਜ਼ੁਲਮ ਬਹੁਤ ਕੀਤਾ, ਪਰ ਤੁਸੀਂ ਬ੍ਰਿਟਿਸ਼ ਸਰਕਾਰ ਦੇ ਨੌਕਰ ਬਣੇ। ਫੌਜ, ਪੁਲਿਸ ਭਰਤੀ ਹੋ ਆਪਣਾ ਲੋਕਾਂ ਤੋਂ ਆਪਣੇ ਲੋਕਾਂ ਤੇ ਜ਼ੁਲਮ ਕੀਤਾ। ਮੁੱਠੀ ਭਰ ਅੰਗਰੇਜ਼ ਤੁਹਾਡੇ ਲੋਕਾਂ ਤੋਂ ਤੁਹਾਡੇ ਨਾਲ ਜ਼ੁਲਮ ਕਰਵਾਈ ਗਈ। ਤੁਸੀਂ ਸਾਡੇ ਉੱਥੇ ਦੇ ਉੱਥੇ ਵੀ ਗੁਲਾਮ। ਕੋਈ ਤੁਹਾਡਾ ਵੱਡਾ ਅਫਸਰ ਨਹੀਂ ਸੀ ਹੁੰਦਾ, ਨਾ ਫੌਜ ਪੁਲਿਸ 'ਚ, ਨਾ ਸਿਵਲ 'ਚ, ਡੀਸੀ ਵਗੈਰਾ। ਹਰਾਮੀ ਤਾਂ ਕਹਿੰਦਾ। ਤੁਹਾਡਾ ਕੌਮ ਦੇ ਗੁਲਾਮ ਵੱਧ ਸੀ। ਖੂਨ ਤੋਂ ਮੂਰਖ ਗਧੇ ਬਲਡੀ ਇਡੀਅਟ ਤਾਂ ਕਿਹਾ। ਤੁਸੀਂ ਮੂਰਖ ਲੋਕ ਗਧੇ ਹੋ। ਸਰਕਾਰਾਂ ਚੁਣਨ ਸਮੇਂ ਸੋਚਦੇ ਵਿਚਾਰਦੇ ਨਹੀਂ, ਧਰਮ ਜਾਤ ਦੇਖ ਕੇ ਗਲਤ ਸਰਕਾਰਾਂ ਦੇ ਮੈਂਬਰ ਚੁਣਦੇ ਹੋ। ਭ੍ਰਿਸ਼ਟਾਚਾਰ ਵਾਲੇ ਬਲਾਤਕਾਰੀ ਚੋਰ ਉਹ ਪੰਜ ਸਾਲ ਗਿਆਰਾਂ ਮਹੀਨੇ ਪੂਰਾ ਜ਼ੁਲਮ ਕਰਦੇ, ਇੱਕ ਮਹੀਨਾ ਤੁਹਾਡੀ ਮਿਹਨਤ ਹੱਥ ਬੰਨ੍ਹ ਸ਼ਰਾਬ ਪੈਸੇ ਦੇ ਵੋਟ ਤੇ ਪਵਾ ਲੈਂਦੇ। ਉਹੀ ਹਾਲ ਫਿਰ ਕਰਦੇ ਨੇ ਤੇ ਹਰਾਮਖੋਰ ਤਾਂ ਕਿਹਾ। ਤੁਸੀਂ ਫ੍ਰੀ ਦੀਆਂ ਸਹੂਲਤਾਂ ਤੇ ਡੁੱਲ ਜਾਂਦੇ ਹੋ। ਜਿਹੜੀ ਚੀਜ਼ਾਂ ਤੋਂ ਸਰਕਾਰ ਨੂੰ ਮਾਲੀਆ ਮਿਲਣਾ, ਪੈਸਾ ਮਿਲਣਾ ਲੋਕਾਂ ਨੂੰ, ਉਹ ਪੈਸਿਆਂ ਨਾਲ ਸਹੂਲਤਾਂ, ਨੌਕਰੀਆਂ ਦੀ ਤਨਖਾਹ, ਰੋਜ਼ਗਾਰ ਮਿਲਣਾ, ਬਿਜਲੀ ਵਗੈਰਾ ਉਹ ਫ੍ਰੀ ਕਰ ਦਿੱਤੀਆਂ, ਨੌਕਰੀਆਂ ਖਤਮ। ਤੁਸੀਂ ਥੋੜ੍ਹੇ ਜਿਹੇ ਅਨਾਜ ਕਰਕੇ ਗਲਤ ਸਰਕਾਰ ਚੁਣ ਲੈਂਦੇ ਹੋ। ਤੁਹਾਡੇ ਵਰਗੇ ਪੜ੍ਹੇ ਲਿਖੇ ਇਮਾਨਦਾਰ ਲੋਕ ਧੱਕੇ ਖਾ ਰਹੇ ਨੇ, ਪੜ੍ਹੇ ਲਿਖੇ ਬੇਰੁਜ਼ਗਾਰ ਗਰੀਬੀ 'ਚ ਘੁੱਟ-ਘੁੱਟ ਮਰ ਰਹੇ ਨੇ। ਤੁਹਾਡੇ ਗਰੀਬ ਬਜ਼ੁਰਗਾਂ ਦੀ ਹਾਲਤ ਤਾਂ ਮਾੜੀ ਹੈ ਹੀ ਹੈ, ਚੰਗੇ ਘਰਾਂ ਦੇ ਬਜ਼ੁਰਗ ਰੁਲ ਰਹੇ ਨੇ ਫ੍ਰੀ ਸਹੂਲਤਾਂ ਦੀ ਵਜ੍ਹਾ ਕਰਕੇ। ਤੁਸੀਂ ਹਰਾਮਖੋਰ ਬਣ ਗਏ ਹੋ। ਬੇਸ਼ਰਮ ਤੁਸੀਂ ਹੋ। ਜਿਸ ਲੋਕਾਂ ਨੇ ਤੁਹਾਨੂੰ ਜਲੀਲ ਕੀਤਾ, ਗੁਲਾਮ ਬਣਾ, ਉਹਨਾਂ ਦੇ ਗੁਲਾਮ ਤੁਸੀਂ ਫਿਰ ਬਣ ਗਏ ਹੋ। ਲੱਖਾਂ ਰੁਪਏ ਲਾ ਕੇ ਉਹਨਾਂ ਦੇ ਦੇਸ਼ 'ਚ ਬੇਸ਼ਰਮ ਭਰੀ ਜ਼ਿੰਦਗੀ ਕੱਢ ਰਹੇ ਹੋ।
ਧੋਖੇਬਾਜ਼ ਤਾਂ ਹੋ ਤੁਸੀਂ, ਆਪਣਿਆਂ ਨੂੰ ਧੋਖਾ ਦਿੰਦੇ ਹੋ। ਤੁਹਾਡੇ ਲੋਕ ਤੁਹਾਨੂੰ ਧੋਖੇ 'ਚ ਰੱਖ ਲੱਖਾਂ ਦੀ ਕਮਾਈ ਕਰ ਰਹੇ ਨੇ। ਤੁਹਾਡੇ ਮੁੰਡੇ ਪੰਜਾਬ 'ਚ ਵਿਆਹ ਕਰਵਾ ਉਹਨਾਂ ਘਰ ਵਾਲੀਆਂ ਨੂੰ ਧੋਖਾ ਦਿੰਦੇ ਨੇ। ਜ਼ਿਆਦਾਤਰ ਉਹ ਤੁਹਾਡੇ ਦੇਸ਼ 'ਚ ਰੁਲੀਆਂ ਰਹੀਆਂ। ਉਹ ਮੁੰਡੇ ਇੱਧਰ ਵਿਆਹ ਕਰਵਾਈ ਬੈਠੇ ਨੇ, ਉੱਧਰ ਆਪਣਿਆਂ ਨਾਲ ਧੋਖਾ ਕਰਦੇ ਨੇ। ਹੁਣ ਕੁੜੀਆਂ ਆਈਲਟਸ ਕਰ ਮੁੰਡੇ ਵਾਲਿਆਂ ਤੋਂ ਖਰਚਾ ਕਰਵਾ ਇੱਧਰ ਆ ਜਾਂਦੀਆਂ ਨੇ, ਉਹਨਾਂ ਨੂੰ ਧੋਖਾ ਦਿੰਦੀਆਂ ਨੇ। ਮੈਂ ਹਰ ਰੋਜ਼ ਨਿਊਜ਼ ਭਾਰਤ ਪੰਜਾਬ ਦੀ ਪੜ੍ਹਦਾ, ਦੇਖਦਾ, ਸੋਸ਼ਲ ਮੀਡੀਆ ਤੇ, ਪੇਪਰਾਂ 'ਚ, ਟੀਵੀ ਟੀਵੀ 'ਚ। ਫਰੇਬ ਕਰਦੇ ਨੇ ਪਤੀ ਪਤਨੀ ਇੱਕ ਦੂਜੇ ਨਾਲ ਇਕੱਠੇ ਰਹਿ ਕੇ। ਝੂਠੇ ਤੁਸੀਂ ਹੋ। ਤੁਸੀਂ ਤਾਂ ਹੋ ਸਾਡੀਆਂ ਸਰਕਾਰਾਂ ਦੇ ਬਣਾਏ ਕਾਨੂੰਨ ਦਾ ਸਹਾਰਾ ਗਲਤ ਤਰੀਕੇ ਨਾਲ ਲਾ ਇੱਧਰ ਆਉਂਦੇ ਹੋ। ਝੂਠ ਬੋਲ ਭਾਰਤ ਦਾ ਖਤਰਾ ਭਾਰਤ 'ਚ ਖਤਰਾ ਜਾਨ ਤੋਂ ਪੜ੍ਹਾਈ ਦੇ ਬਹਾਨੇ ਝੂਠ ਬੋਲ ਇੱਧਰ ਸੈੱਟ ਹੋਣ ਦੀ ਕੋਸ਼ਿਸ਼ ਕਰਦੇ ਹੋ। ਝੂਠੇ ਵਿਆਹ ਕਰਵਾ ਕੇ, ਦੋ ਵਿਆਹ ਕਰਵਾ ਕੇ ਸੋਧੇ ਹੋਏ ਕਾਨੂੰਨ ਤੇ ਲੱਗਦੇ ਹੋ। ਤੁਹਾਡੀ ਝੂਠ ਤੁਹਾਡੀ ਰੱਜ ਰਗ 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 ਵਿੱਚ ਭਰਿਆ ਪਿਆ ਹੈ। ਤੁਸੀਂ ਗੱਦਾਰ ਹੋ। ਤੁਸੀਂ ਲੋਕ ਇੱਥੇ ਦੇ ਪੀਆਰ ਸਿਟੀਜ਼ਨਸ਼ਿਪ ਫਿਰ ਆਪਣੇ ਦੇਸ਼ ਪ੍ਰਤੀ ਗੱਦਾਰੀ ਕਰਦੇ ਹੋ। ਆਪਣੇ ਦੇਸ਼ ਦਾ ਫਲੈਗ ਪਾੜ ਦਿੰਦੇ ਹੋ, ਪੈਰਾਂ 'ਚ ਰੋਲਦੇ ਹੋ ਤੇ ਇਹ ਦੇਸ਼ ਧਰੋਹ ਹੈ, ਗੱਦਾਰੀ ਹੈ। ਇਸ ਕਰਕੇ ਗੱਦਾਰ ਹੋ, ਬੇਗੈਰਤ ਹੋ। ਤੁਸੀਂ ਆਪਣੀਆਂ ਛੋਟੀਆਂ ਉਮਰ ਦੀਆਂ ਕੁੜੀਆਂ ਨੂੰ ਆਈਲਟਸ ਕਰਵਾ ਕੇ ਸਾਡੇ ਮੁਲਕਾਂ 'ਚ ਭੇਜ ਕੇ ਉਹਨਾਂ ਤੋਂ ਖਰਚ ਦੀ ਮੰਗ ਕਰਦੇ ਹੋ ਤੇ ਆਪ ਸੈੱਟ ਹੋਣ ਲਈ ਤੁਸੀਂ ਕੁੜੀਆਂ ਨੂੰ ਟਿਕਟ ਵੀਜ਼ਾ ਬਣਾ ਦਿੰਦੇ ਹੋ। ਬਾਹਰਲੇ ਦੇਸ਼ਾਂ 'ਚ ਉਹ ਕੁੜੀਆਂ ਕੰਮ ਨਹੀਂ ਕੰਮ ਲਈ ਕੰਮ ਨਹੀਂ, ਇੱਥੇ ਉਹਨਾਂ ਵਰਗਾ ਕੰਮ ਸਖਤ ਉਹਨਾਂ ਕਦੇ ਕੋਲੇ ਨਹੀਂ ਹੁੰਦਾ। ਉਹ ਕੁੜੀਆਂ ਬੇਬਸੀ 'ਚ ਕਾਲਿਆਂ ਨਾਲ ਯਾਰੀ ਪਾਉਂਦੀਆਂ ਨੇ, ਅੱਠ ਅੱਠ ਮੁੰਡਿਆਂ ਨਾਲ ਰੂਮ ਸ਼ੇਅਰ ਕਰਦੀਆਂ ਨੇ, ਹਮ ਬਿਸਤਰ ਹੁੰਦੀਆਂ ਨੇ, ਰੂਮ ਕਿਰਾਇਆ ਬਚਾਉਣ ਲਈ ਸਰੀਰਕ ਸੰਬੰਧ ਬਣਾਉਂਦੀਆਂ ਨੇ ਖਰਚ ਚਲਾਉਣ ਦੇ ਲਈ। ਤੁਸੀਂ ਆਪਣੇ ਦੇਸ਼ ਕੁੜੀਆਂ ਨੂੰ ਘਰਾਂ 'ਚ ਕੈਦੀ ਬਣਾ ਕੇ ਰੱਖਿਆ ਹੁੰਦਾ ਹੈ। ਉਹਨਾਂ ਦੇ ਬੰਦਸ਼ਾਂ ਨੇ। ਪੜ੍ਹੀ ਲਿਖੀ ਕੁੜੀ ਅਨਪੜ੍ਹ ਬੰਦੇ ਨਾਲ ਵਿਆਹੀ ਜਾਂਦੀ ਹੈ। ਉਸ ਕੋਲ ਪੈਸੇ, ਜ਼ਮੀਨ ਨਹੀਂ ਹੁੰਦੀ ਹੋਣੀ ਚਾਹੀਦੀ। ਬਸ ਜਿਵੇਂ ਤੁਹਾਡੇ ਬਜ਼ੁਰਗ ਪਟਿਆਲੇ ਦੇ ਰਾਜੇ ਨੂੰ ਆਪਣੀਆਂ ਸੋਹਣੀਆਂ ਕੁੜੀ ਦਿੰਦੇ ਸੀ, ਉਹ ਤੁਹਾਨੂੰ ਜ਼ਮੀਨ ਦਿੰਦਾ ਸੀ, ਜਗੀਰਦਾਰ ਬਣਾ ਦਿੰਦਾ ਸੀ। ਉਹ ਕੰਮ ਸਮਿਆਂ 'ਚ ਇਸ ਤਰ੍ਹਾਂ ਤੁਹਾਡੇ ਲੋਕ ਆਪ ਸੈੱਟ ਹੋਣ ਲਈ ਆਪਣੀਆਂ ਕੁੜੀਆਂ ਦੀ ਵਰਤੋਂ ਕਰਦੇ ਸਨ। ਸਾਡੇ ਹਸਪਤਾਲਾਂ 'ਚ ਤੁਹਾਡੇ ਦੇਸ਼ ਦੀਆਂ ਕੁੜੀਆਂ ਦੇ ਗਰਭਪਾਤ ਗਰਭਪਾਤ ਸਭ ਤੋਂ ਵੱਧ ਨੇ ਤੇ ਦੇਹ ਵਪਾਰ ਦੇ ਦਿੰਦੇ ਧੰਦੇ 'ਚ ਫਸੀਆਂ ਨੇ। ਉਹ ਡਰਦੀਆਂ ਕਿਤੇ ਸੱਚ ਦੱਸ ਦਿੱਤਾ ਸਾਨੂੰ ਆਪਣੇ ਘਰ ਜਾਣਾ ਪੈਣਾ, ਨਾ ਅਸੀਂ ਨੌਕਰੀ ਕਰ ਸਕਦੀਆਂ, ਨਾ ਮਰਜ਼ੀ ਕਰ ਸਕਦੀਆਂ, ਨਾ ਕਿਤੇ ਆ ਜਾ ਸਕਦੀਆਂ। ਕਿਸੇ ਅਨਪੜ੍ਹ ਦੇ ਘਰ 'ਚ ਵਿਆਹ ਕਰ ਕੈਦ ਹੋ ਜਾਣਗੀਆਂ। ਸਰਕਾਰੀ ਨੌਕਰੀ ਦੇਖ ਰਹੇ ਬਸ ਤਾਂ ਬੇਕਰਦ ਹੋ। ਮੈਂ ਸਭ ਗੱਲਾਂ ਧਿਆਨ ਨਾਲ ਸੁਣ ਸੋਚ ਵਿਚਾਰ ਰਿਹਾ ਸੀ। ਸਭ ਸੱਚ ਹੀ ਸੀ। ਮੈਂ ਪੌਲ ਨੂੰ ਪੁੱਛਿਆ, ਭੈਣ ਦੀ ਗਾਲ੍ਹ ਕਿਉਂ? ਪੌਲ ਨੇ ਕਿਹਾ, ਇਹ ਸੱਚ ਹੈ ਸਿਸ, ਸਿਸ ਪੁੱਕ ਲੋਕ ਹੋ ਤੁਸੀਂ।
ਕਿਉਂਕਿ ਜੇ ਕਿਸੇ ਪਰਿਵਾਰ ਦੀ ਕੁੜੀ ਪੀ ਆਰ ਹੈ, ਪਰ ਉਸ ਦੇ ਭਰਾ ਦਾ ਵੀਜ਼ਾ ਨਹੀਂ ਲੱਗ ਰਿਹਾ, ਤੁਹਾਡਾ ਸਮਾਜ ਭਰਾ ਨੂੰ ਭੈਣ ਨਾਲ ਵਿਆਹ ਕੇ ਵੀਜ਼ਾ ਦਵਾ ਦਿੰਦਾ ਹੈ। ਸਾਡੇ ਕਾਨੂੰਨ ਅਨੁਸਾਰ ਸਾਡੀਆਂ ਸਰਕਾਰਾਂ ਨੂੰ ਇਸ ਦੀ ਭਿਣਕ ਲੱਗੀ। ਸਰਕਾਰਾਂ ਫੇਰ ਐਮਬੈਸੀ 'ਚ ਸਭ ਕੁਝ ਕਪਲ ਵਾਂਗ, ਬੁਆਏਫਰੈਂਡ ਗਰਲਫਰੈਂਡ ਵਾਂਗ ਕਰਾਉਂਦੇ ਨੇ। ਬੁੱਲ ਨੇ ਕਿਹਾ, ਜੱਫੀ ਤੁਹਾਡੇ ਲੋਕ ਇਹ ਵੀ ਕਰਨ ਲੱਗੇ, ਸਾਡੇ ਦੇਸ਼ 'ਚ ਆ ਕੇ ਅਲੱਗ ਹੋ ਜਾਂਦੇ ਨੇ। ਪਰ ਇਸ ਦਾ ਪਤਾ ਸਰਕਾਰਾਂ ਨੂੰ ਲੱਗਿਆ, ਫੇਰ ਕਾਨੂੰਨ ਬਣਿਆ। ਵਿਆਹੇ ਜੋੜੇ ਨੂੰ ਘੱਟੋ-ਘੱਟ ਇੱਕ ਸਾਲ ਇੱਕ ਰੂਮ ਵਿੱਚ, ਇੱਕ ਬੈੱਡ 'ਤੇ ਇੱਕ ਸਾਥ ਰਹਿਣਾ ਪੈਣਾ ਜ਼ਰੂਰੀ ਹੈ। ਸਰਕਾਰੀ ਅਫ਼ਸਰ ਕਿਸੇ ਸਮੇਂ ਵੀ ਚੈੱਕ ਕਰ ਸਕਦੇ ਨੇ। ਤੁਹਾਡੇ ਘਰ ਆ ਮੈਂ ਵੀ ਇਸ ਡਿਊਟੀ 'ਚ ਰਿਹਾ, ਤੁਹਾਡੇ ਭੈਣ ਭਰਾ ਨੂੰ ਸਰੀਰਕ ਸੰਬੰਧ ਬਣਾਉਣੇ ਪੈਂਦੇ ਨੇ। ਹੁਣ ਦੱਸੋ, ਸਿਸ ਫੁੱਕ ਹੈ ਜਾਂ ਨਹੀਂ? ਤੁਸੀਂ ਬੱਚੇ ਹੋ ਕਾਲੇ ਕੋਲ ਬੱਚੇ ਬੱਚੇ ਹੋ ਗਾਏ ਕੋਲ ਉਹਨਾਂ ਦੇ ਪਤੀ ਪਤਨੀ ਵਾਂਗ ਸਾਲਾਂ ਤੋਂ ਰਹਿ ਰਹੇ, ਪਰ ਤੁਹਾਡੇ ਦੇਸ਼ ਤੋਂ ਦੂਰ ਹੈ ਸਭ ਚੱਲਦਾ। ਡਾਕਟਰ ਫੁੱਕ ਤੁਹਾਡੇ ਲੋਕ ਇੰਨੇ ਬੇਸ਼ਰਮ ਲਾਚਾਰੀ ਹੋ ਗਏ ਨੇ, ਉਸ ਬਜ਼ੁਰਗ ਨਾਲ ਨਾਲ ਜਿਹੜਾ ਸਿਟੀਜ਼ਨ ਹੈ ਇੰਗਲੈਂਡ ਦਾ, ਕੈਨੇਡਾ ਦਾ, ਉਸ ਨਾਲ ਅਠਾਰਾਂ ਸਾਲ ਦੀ ਕੁੜੀ ਸੱਤਰ ਅੱਸੀ ਸਾਲ ਦੇ ਵਿਆਹ ਦਿੱਤੀ ਜਾਂਦੀ ਹੈ, ਜਿਹੜਾ ਕਾਨੂੰਨ ਮੁਤਾਬਕ ਉਸ ਨੂੰ ਪਤਨੀ ਬਣਾ ਕੇ ਰੱਖਦਾ ਹੈ। ਕਾਨੂੰਨ ਦੇ ਸਮੇਂ ਅਨੁਸਾਰ ਬਾਪ ਦਾਦਾ ਸਕਾ ਵੀ ਕੁੜੀਆਂ ਨਾਲ ਵਿਆਹ ਕਰਾ ਕੇ ਲਿਆਇਆ ਸਾਡੇ ਦੇਸ਼, ਸਾਡੇ ਦੇਸ਼ ਦੇ ਕਾਨੂੰਨ ਤੇ ਦੇਸ਼ 'ਚ ਸੈੱਟ ਹੋਣ ਨੂੰ। ਮੈਂ ਕਿਹਾ, ਸਰ, ਤੁਸੀਂ ਕਦੇ ਮਾਂ ਦੀ ਗਾਲ੍ਹ ਨਹੀਂ ਕੱਢੀ। ਪੌਲ ਬਹੁਤ ਹੱਸਿਆ। ਸਰੂਰ 'ਚ ਪੌਲ ਕਹਿੰਦਾ, ਇਹ ਕੰਮ ਅਸੀਂ ਕਰਦੇ ਮਦਰ ਫੁੱਕ ਵਾਲਾ ਤੁਹਾਡੇ ਦੇਸ਼ ਦੀ ਸਰਕਾਰ ਰਹੀ ਹੈ। ਤੁਸੀਂ ਬੇਸ਼ਰਮ ਲਾਲਚੀ ਲਾਲਚੀ ਫੁਕਰੇ ਵਿਖਾਵਾਧਾਰੀ ਹੋ। ਅਸੀਂ ਦੋ ਸਾਲ ਰਾਜ ਕੀਤਾ ਤੁਹਾਡੇ ਤੇ। ਤੁਹਾਡੇ ਲੋਕ ਸਾਡੀ ਫੌਜ 'ਚ ਸਿਪਾਹੀ ਭਰਤੀ ਹੋ, ਪੁਲਿਸ 'ਚ ਭਰਤੀ ਹੋ, ਆਪਣੇ ਲੋਕਾਂ ਤੇ ਜ਼ੁਲਮ ਕਰਦੇ ਰਹੇ ਸਾਡੇ ਕਹਿਣ ਤੇ। ਅੱਜ ਤੁਹਾਡੇ ਲੋਕ ਲੱਖਾਂ ਰੁਪਏ ਲਾ ਸਾਡੀ ਗੁਲਾਮੀ ਕਰਨ ਆ ਰਹੇ ਨੇ, ਆਪਣੀਆਂ ਬੇਟੀਆਂ ਦੀ ਇੱਜ਼ਤ ਰੋਲ ਰਹੇ ਨੇ। ਮਦਰ ਫੁੱਕ ਅਸੀਂ ਕਰ ਰਹੇ ਹਾਂ, ਤੁਹਾਡੀਆਂ ਸਰਕਾਰਾਂ ਤੁਹਾਡੀ ਵੋਟ ਲੈ ਕਰ ਰਹੀਆਂ ਨੇ। ਜਿਸ ਰਣਜੀਤ ਰਾਜੇ ਨੂੰ ਤੁਸੀਂ ਸਿੱਖ ਰਾਜਾ ਹੀਰੋ ਬਣਾਇਆ, ਸਭ ਤੋਂ ਵੱਧ ਮਦਰ ਫੁੱਕ ਦਾ ਰੋਲ ਉਸਨੇ ਕੀਤਾ ਹੈ। ਸਾਡੀ ਸਰਕਾਰ ਤੋਂ ਡਰਦੇ ਆਪਣੇ ਰਾਜ ਭਾਗ ਦੇ ਲਾਲਚ ਲਈ ਅਗਲਾ ਦੇਸ਼ ਪੰਜਾਬ ਦੀ ਅੰਗਰੇਜ਼ ਸਰਕਾਰ ਨਾਲ ਸੰਧੀ ਕਰੀ ਪੰਜਾਬ ਨੂੰ ਹਿੰਦੁਸਤਾਨ ਦਾ ਹਿੱਸਾ ਬਣਾ ਦਿੱਤਾ। ਤੁਸੀਂ ਉਸ ਨੂੰ ਹਲੇ ਵੀ ਹੀਰੋ ਬਣਾ ਰੱਖਿਆ, ਜਿਸ ਦਾ ਪੁੱਤ ਰਾਜ ਕੁਮਾਰ ਬਣਾ ਰੱਖਿਆ। ਮਰਿਆ ਵੀ ਉਹ ਦੇਸ਼ ਦੇ ਲਈ ਸ਼ਰਾਬ ਦੇ ਨਸ਼ੇ ਦਾ ਆਦੀ ਸੀ ਤੇ ਮਰ ਗਿਆ। ਐਸ਼ ਪ੍ਰਸਤੀ ਕਰਨ ਲਈ ਈਸਾਈ ਬਣ ਗਿਆ। ਜਿਹੜੇ ਲੀਡਰਾਂ ਨੇ ਤੁਹਾਡੇ ਦੇਸ਼ ਨਾਲ ਗੱਦਾਰੀਆਂ ਕਰ ਲੁੱਟਿਆ, ਕੁੱਟਿਆ, ਤੁਸੀਂ ਉਹਨਾਂ ਦੀਆਂ ਸਰਕਾਰਾਂ ਬਣਾ ਸਾਲੋ ਸਾਲ ਆਪਣੇ ਦੇਸ਼ ਮੁਲਕ ਦੇਸ਼ ਉਹਨਾਂ ਦੇ ਹਵਾਲੇ ਕਰ ਦਿੱਤੇ।
ਮਦਰ ਫੁੱਕ ਉਹ ਕਰ ਰਹੇ। ਮੁਗਲਾਂ ਦੇ ਗੁਲਾਮ ਬਣੇ ਤੁਹਾਡੇ ਲੋਕ, ਤੁਹਾਡੀ ਕੌਮ ਗੁਰੂਆਂ ਨਾਲ ਗੱਦਾਰੀ ਕਰਨ ਵਾਲੇ ਵੱਡੇ ਇਤਿਹਾਸਕ ਸਥਾਨਾਂ ਤੇ ਕਬਜ਼ਾ ਕਰੀ ਬੈਠੇ ਨੇ, ਸਰਕਾਰਾਂ ਬਣਾ ਰਹੇ। ਮਦਰ ਫੁੱਕ ਉਹ ਕਰ ਰਹੇ ਨੇ ਪੀੜ੍ਹੀ ਦਰ ਪੀੜ੍ਹੀ। ਮੈਂ ਗਾਲ੍ਹਾਂ ਤਾਂ ਤੁਹਾਡੀ ਪੰਜਾਬੀ ਕੌਮ ਨੂੰ ਤਾਂ ਕੱਢ ਰਿਹਾਂ। ਮੇਰੇ ਫਾਦਰ ਸਾਹਿਬ ਅਨੁਸਾਰ ਮੁਤਾਬਕ ਕੁਝ ਵੀ ਨਹੀਂ ਤੁਹਾਡੀ ਸਿੱਖ ਕੌਮ। ਤੁਸੀਂ ਆਪਣਾ ਇਤਿਹਾਸ ਭੁੱਲ ਰਹੇ ਹੋ, ਸੱਭਿਆਚਾਰਕ ਭੁੱਲ ਗਏ ਹੋ। ਬਾਕੀ ਦੇਸ਼ ਸਿੱਖ ਇਤਿਹਾਸ ਨੂੰ ਪੜ੍ਹ ਆਪਣੇ ਦੇਸ਼ ਦਾ ਵਿਕਾਸ ਕਰ ਰਹੇ ਨੇ। ਆਪਣੇ ਤਰੀਕੇ ਛੱਡ ਸਾਡੇ ਦੇਸ਼ ਦੇ ਲੋਕ ਬਹਾਦਰ ਬਣ ਰਹੇ ਨੇ, ਹਰ ਖ਼ਤਰਨਾਕ ਖੇਡ ਦਾ ਹਿੱਸਾ ਬਣ ਰਹੇ ਨੇ, ਪਰ ਤੁਹਾਡੇ ਲੋਕ ਨਚਾਰ ਬਣ ਰਹੇ ਨੇ, ਨਚਾਰਾਂ ਗਾਉਣ ਵਾਲਿਆਂ ਨੂੰ ਇਸ਼ਟ ਮੰਨ ਰਹੇ ਹੋ, ਪਿਓ ਉਸਤਾਦ ਦਾ ਮੰਨ ਰਹੇ ਹੋ। ਤੁਹਾਡੇ ਸਾਡੇ ਸਮਾਜ ਗਾਉਣ ਵਜਾਉਣ ਛੱਡ ਰਿਹਾ ਹੈ, ਖੇਡਾਂ ਦਾ ਵਿਗਿਆਨ ਦਾ ਹਿੱਸਾ ਬਣ ਰਿਹਾ ਹੈ। ਗੁਰਬਾਣੀ ਪੜ੍ਹ ਤੁਸੀਂ ਇਸ ਕੌਮ ਦੇ ਵਾਰਸ ਕੀ ਬਣ ਰਹੇ ਹੋ। ਮੈਂ ਨਫ਼ਰਤ ਨਹੀਂ ਕਰ ਰਿਹਾ, ਪਰ ਤੁਹਾਡੀ ਜ਼ਮੀਰ ਨੂੰ ਜਗਾ ਰਿਹਾਂ। ਅੱਜ ਤੇਰੇ ਸੁਭਾਅ ਕਰਕੇ ਇਹ ਗੱਲ ਸ਼ੇਅਰ ਕਰੀਂ ਤੂੰ, ਦੇਖਦੇ ਹਾਂ ਕੀ ਕਰਦਾ ਹੈਂ। ਉਸ ਤੋਂ ਬਾਅਦ ਨਾ ਉਹ ਬਜ਼ੁਰਗ ਨਜ਼ਰ ਆਇਆ। ਗਾਲ ਸੁਣੀ ਪਤਾ ਲੱਗਿਆ ਸੀ ਜਿੱਥੇ ਬਜ਼ੁਰਗ ਮੇਰੇ ਗੁਆਂਢ 'ਚ ਸੀ, ਉਹ ਜਗ੍ਹਾ ਵਿਕ ਗਈ ਸੀ। ਬਜ਼ੁਰਗ ਦਾ ਬੇਟਾ ਉਸ ਨੂੰ ਨਾਲ ਲੈ ਗਿਆ ਸੀ। ਮੇਰੇ ਕੋਲ ਨੰਬਰ ਸੀ ਬਜ਼ੁਰਗ ਦਾ, ਪਰ ਉਸ ਦੀਆਂ ਗੱਲਾਂ ਸੁਣ ਸ਼ਰਮ ਨਾਲ ਨੀਵਾਂ ਹੋ ਗਿਆ ਸੀ। ਹੌਸਲਾ ਨਹੀਂ ਪਿਆ। ਤੇਰੇ ਪੁੱਛਣ ਤੇ ਯਾਦ ਆ ਗਈ। ਪੰਜ ਸਾਲ ਬਾਅਦ ਦੋ ਘੰਟਿਆਂ ਤੱਕ ਦਿਨ ਚੜ੍ਹੇਗਾ, ਜ਼ਰੂਰ ਗੱਲ ਕਰੂੰਗਾ ਅਣਖ ਨਾਲ। ਮੈਂ ਇੰਗਲੈਂਡ ਛੱਡ ਦਿੱਤੀ। ਮੈਂ ਪੰਜਾਬ 'ਚ ਆਪਣਾ ਕਾਰੋਬਾਰ ਕਰਾਂਗਾ। ਕੋਈ ਵੀ ਘਰ ਕੋਈ ਵੀ ਪਰ ਬੇਗਾਨੇ ਦੇਸ਼ ਦੀ ਬੇਗੈਰਤ ਬਣ ਕੇ ਜਿਉਣ ਨਾਲੋਂ ਗਰੀਬੀ 'ਚ ਰਹਿਣਾ ਚੰਗਾ ਸਮਝੂੰਗਾ। ਮੈਨੂੰ ਗੁਰੂ ਗੋਬਿੰਦ ਸਿੰਘ ਦੇ ਸ਼ਬਦ ਯਾਦ ਆ ਗਏ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਪ੍ਰੀਤ ਬਾਈ, ਉਸ ਅੰਗਰੇਜ਼ ਦੀ ਇੱਕ ਇੱਕ ਗਾਲ੍ਹ ਸੱਚੀ ਹੈ। ਜਿਹੜੇ ਪੰਜਾਬੀ ਆਪਣੀ ਕੁੜੀਆਂ ਨੂੰ, ਮੁੰਡਿਆਂ ਨੂੰ ਬਾਹਰ ਭੇਜਣ ਦੇ ਸੁਪਨੇ ਦੇਖ ਰਹੇ ਨੇ, ਭੇਜ ਰਹੇ ਨੇ ਜਾਂ ਉੱਥੇ ਰਹਿ ਰਹੇ ਨੇ, ਉਹਨਾਂ ਤੇ ਗਾਲ੍ਹਾਂ ਫਿੱਟ ਬੈਠਦੀਆਂ ਨੇ। ਮੈਂ ਬੇਬਸ ਸੀ ਘਰ ਦੀ ਹਾਲਤ ਕਰਕੇ, ਪਰ ਜਦੋਂ ਮੇਰਾ ਹੱਲ ਹੋ ਗਿਆ, ਹੁਣ ਨਹੀਂ ਜਾਂਦਾ। ਆਉਣ ਵਾਲੇ ਸਮੇਂ ਦਾ ਮੇਰੇ ਬੱਚਿਆਂ ਨੂੰ ਵੀ ਨਹੀਂ ਜਾਣ ਦਿੰਦਾ। ਜ਼ੋਰ ਪੂਰਾ ਲਾਊਂ, ਬਾਕੀ ਵਾਹਿਗੁਰੂ ਦੇ ਹੱਥ ਹੈ। ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਅਸੀਂ ਇੰਗਲੈਂਡ ਦੇ ਦਿਨ ਚੜ੍ਹੇ। ਪੌਲ ਨੂੰ ਫੋਨ ਕੀਤਾ। ਪੌਲ ਨੇ ਚੁੱਕਿਆ। ਜਦੋਂ ਅਮਰਵੀਰ ਨੇ ਹਾਏ ਹੈਲੋ 'ਚ ਆਪਣੇ ਬਾਰੇ ਦੱਸਿਆ, ਅੰਗਰੇਜ਼ੀ 'ਚ ਬੋਲ ਪੰਜਾਬ 'ਚ ਆ ਗਿਆ।
ਦੱਸ ਪੌਲ ਬਹੁਤ ਖੁਸ਼ ਹੋਇਆ। ਉਸ ਨੇ ਅਮਰਵੀਰ ਦੇ ਵਿਆਹ 'ਚ ਆਉਣ ਦਾ ਵਾਅਦਾ ਕੀਤਾ। ਅਮਰਵੀਰ ਨੇ ਮੈਨੂੰ ਪੰਜਾਬ 'ਚ ਦੱਸਿਆ, ਪੌਲ ਆਵੇਗਾ, ਬਹੁਤ ਖੁਸ਼ ਹੈ। ਉਹ ਦੋ ਮਹੀਨੇ ਲਈ ਪੰਜਾਬ ਆਏਗਾ, ਉਸ ਨੂੰ ਇਤਿਹਾਸਕ ਸਥਾਨ ਦਿਖਾਉਣੇ ਨੇ ਤੇ ਰਲ ਕੇ ਸਮਾਂ ਲੰਘਿਆ ਲੰਘਿਆ। ਅਮਰਵੀਰ ਦੇ ਵਿਆਹ 'ਚ ਪੌਲ ਤੇ ਉਸ ਦੀ ਪੋਤਰੀ ਆਈ। ਬਹੁਤ ਖੁਸ਼ ਸੀ ਆ ਕੇ। ਅਸੀਂ ਪੂਰੇ ਪੰਜਾਬ ਦੇ ਇਤਿਹਾਸਕ ਸਥਾਨ ਦੀ ਸੈਰ ਕਰਵਾਈ। ਤਾਜ ਮਹਿਲ, ਲਾਲ ਕਿਲ੍ਹਾ, ਮੁੰਬਈ ਗੇਟ ਵੀ ਦਿਖਾਇਆ। ਪਰ ਪੌਲ ਨੇ ਸੈਰ ਸਪਾਟੇ ਤੇ ਅਮਰਵੀਰ ਦਾ ਇੱਕ ਵੀ ਰੁਪਈਆ ਨਹੀਂ ਲੱਗਣ ਦਿੱਤਾ। ਅਮਰਵੀਰ ਨੂੰ ਸਿਰਫ ਪੌਲ ਨੇ ਪੌਲ ਤੇ ਉਸ ਦੀ ਪੋਤਰੀ ਨੇ ਕਿਹਾ, ਦਿਲ ਤੋਂ ਤੁਸੀਂ ਹਨੀਮੂਨ ਲਈ ਇੰਗਲੈਂਡ ਆਉਣਾ, ਪਲੀਜ਼ ਸਾਡੇ ਘਰ ਰਹਿਣਾ, ਘੁੰਮ ਫਿਰ ਪੰਜਾਬ 'ਚ ਆਪਣੇ ਕਾਰੋਬਾਰ ਤੇ ਧਿਆਨ ਦੇਵੋ। ਅਮਰਵੀਰ ਨੇ main highway Jalandhar Ludhiana cut power point ਕੋਲ ਰੈਸਟੋਰੈਂਟ ਕਰਿਆ ਮਿੰਨੀ, ਬਹੁਤ ਵਧੀਆ ਚੱਲ ਰਿਹਾ। ਪੰਦਰਾਂ ਵੀਹ ਬੰਦਿਆਂ ਵਿੱਚ ਔਰਤਾਂ ਨੂੰ ਵੀ ਵਧੀਆ ਸੈਲਰੀ ਦੇ ਰਿਹਾ ਹੈ। ਉਹਨਾਂ ਨੂੰ ਵੀ ਰੋਜ਼ਗਾਰ ਮਿਲਿਆ ਹੋਇਆ ਹੈ। ਅਮਰਵੀਰ ਦੇ ਰੈਸਟੋਰੈਂਟ ਮੈਨੇਜਰ ਦੀ ਨੌਕਰੀ ਤੇ ਮਾਲਕ ਵਾਂਗ ਅਮਰਵੀਰ ਆਪ ਮਿਹਨਤ ਕਰਦਾ ਹੈ। ਰੈਸਟੋਰੈਂਟ 'ਚ ਅਮਰਵੀਰ ਦੀ ਘਰਵਾਲੀ ਨੇ ਕੁੱਕ ਦੀ ਡਿਗਰੀ ਫਸਟ ਕਲਾਸ 'ਚ ਲਈ ਹੈ। ਨਵੀਂ ਡਿਸ਼ ਤਿਆਰ ਕੀਤੀ ਹੈ ਹੁੰਦੀ ਹੈ ਹਰ ਰੋਜ਼। ਸ਼ੁੱਧ ਬਿਨਾਂ ਤੇਲ ਮਸਾਲੇ ਤੋਂ ਖਾਣਾ ਅੱਜ ਵੀ ਇੱਕ ਜ਼ੁਬਾਨ ਤੇ ਪੌਲ ਰੈਸਟੋਰੈਂਟ। ਪੌਲ ਵੀ ਆਉਣਗੇ। ਕੀ ਇਹ ਸੱਚੀ ਘਟਨਾ ਤੇ ਤੁਹਾਡੇ ਤੇ ਕੋਈ ਅਸਰ ਪਿਆ? ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।